ਸਬਦਿ ਰਤੀਆ ਸੋਹਾਗਣੀ ਤਿਨ ਵਿਚਹੁ ਹਉਮੈ ਜਾਇ। The happy soul bride are eternal to the Shabad. Their egoism is eliminated from within. ਸਬਦਿ ਰਤੀਆ ਸੋਹਾਗਣੀ, ਸ਼ਬਦਾਂ ਦੇ ਨਾਲ ਭਰੀਆਂ ਭਰਪੂਰ, ਰਤੀਆਂ ਮਤਲਬ ਰੱਜੀਆਂ ਹੋਈਆਂ, ਸ਼ਬਦ ਦਾ ਮਤਲਬ ਹੈ ਚੰਗੀਆਂ ਆਦਤਾਂ। ਜਿਨ੍ਹਾਂ ਦੇ ਵਿੱਚ ਚੰਗੀਆਂ ਆਦਤਾਂ ਨੇ, ਉਹ ਆਤਮਾਵਾਂ ਉਦਾਂ ਸੁਹਾਗਣ ਨੇ। ਜਿਵੇਂ ਇੱਕ ਜੀਵ ਇਸਤਰੀ ਆਪਣੇ ਪਤੀ ਦੇ ਕਹਿਣੇ ਵਿੱਚ ਰਹਿੰਦੀ ਹੈ ਤੇ ਜੀਵਨ ਦੇ ਵਿੱਚ ਚੰਗੀਆਂ ਪਦਵੀਆਂ ਹਾਸਲ ਕਰਦੀ ਹੈ, ਉਵੇਂ ਹੀ ਪਰਮਾਤਮਾ ਦੇ ਕਹਿਣੇ ਵਿੱਚ ਰਹਿਣ ਵਾਲਾ ਇਨਸਾਨ ਉਸ ਸੁਹਾਗਣ ਦੀ ਤਰ੍ਹਾਂ ਹੈ, ਜਿਨ੍ਹਾਂ ਦੇ ਅੰਦਰ ਚੰਗੀਆਂ ਆਦਤਾਂ ਜਨਮ ਲੈ ਲੈਂਦੀਆਂ ਨੇ ਤੇ ਹਮੇਸ਼ਾ ਉਹ ਪਰਮਾਤਮਾ ਦੇ ਕਹਿਣੇ ਵਿੱਚ ਰਹਿੰਦਾ ਹੈ। ਸਬਦਿ ਰਤੀਆ ਸੋਹਾਗਣੀ ਤਿਨ ਵਿਚਹੁ ਹਉਮੈ ਜਾਇ, ਤੇ ਵਿੱਚੋਂ their egoism is eliminated from within. ਜਿਨ੍ਹਾਂ ਦੇ ਵਿੱਚੋਂ ਈਗੋ, ਜਿਨ੍ਹਾਂ ਦੇ ਵਿੱਚੋਂ ਹਉਮੈ ਚਲੀ ਜਾਂਦੀ ਹੈ, ਉਹੀ ਅਸਲ ਦੇ ਵਿੱਚ ਪਰਮਾਤਮਾ ਦੇ ਪਿਆਰੇ ਨੇ। ਚਾਹੇ ਤੁਸੀਂ ਕੋਈ ਵੀ ਹੋ, ਕੁਝ ਵੀ ਕਹਾ ਲਓ ਆਪਣੇ ਆਪ ਨੂੰ, ਕਿਸੇ ਵੀ ਅਹੁਦੇ ਤੇ ਹੋ, ਚਾਹੇ ਗਰੀਬ, ਅਮੀਰ, ਮੱਧ ਦਰਜੇ ਦੇ ਕੋਈ ਵੀ ਹੋ, ਜੇ ਤੁਹਾਡੇ ਅੰਦਰ ਆਕੜ, ਹਉਮੈ, ਦਵੈਸ਼, ਨਿੰਦਾ, ਚੁਗਲੀ, ਮੰਦ ਸ਼ਬਦਾਵਲੀ, ਗਾਲਾਂ ਕੱਢਣੀਆਂ ਨੇ, ਤਾਂ ਸਮਝ ਲਓ ਹਜੇ ਪਰਮਾਤਮਾ ਤੱਕ ਪਹੁੰਚਣ ਲਈ ਬਹੁਤ ਲੰਬਾ ਰਾਸਤਾ ਪਿਆ।